ਇਹ ਗੁਰੂ ਦੇ ਘਰ ਦੀ ਮੱਤ ਐ ਜਦੋਂ ਆਪਾਂ ਮੱਤ ਲੈ ਲਈ ਨਾ ਵੀ ਕੀਰਤਨ ਕਿਵੇਂ ਸੁਣਨੇ ਜਦੋਂ ਮੱਤ ਲੈ ਲਈ ਮੱਥਾ ਕਿਵੇਂ ਟੇਕਣੇ ਉਦੋਂ ਸਾਥ ਸੰਗਤ ਦੁਨੀਆ ਦੇ ਬਹੁਤ ਝਮੇਲੇ ਤੁਹਾਡੇ ਮੁੱਕ ਜਾਣਗੇ ਭਾਈ ਸਾਹਿਬ ਭਾਈ ਵੀਰ ਸਿੰਘ ਹੋਣਾ ਇੱਕ ਰਵਾਈ ਲਿਖੀ ਐ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਕਿਵੇਂ ਟੇਕਣੇ ਮੋਰ ਕੋਲੋਂ ਸਿੱਖ ਹੁਣ ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਟੇਕਣੇ ਤੇ ਮੋਰ ਕੋਲੋਂ ਕੀ ਸਿੱਖਣਾ ਐ ਉਹ ਕਹਿੰਦੇ ਇੱਕ ਜਾਨਵਰ ਉਹ ਨੇ ਜਿਹੜੇ ਪਾਣੀ ਪੀਂਦੇ ਨੇ ਪਾਣੀ ਦੇ ਵਿੱਚੋਂ ਲੰਘ ਜਾਂਦੇ ਨੇ ਉਹ ਗਾਈਆਂ ਨੇ ਪਸ਼ੂ ਨੇ ਚਾਰ ਪੈ ਜਾਨਵਰ ਨੇ ਉਹ ਕਿਸੇ ਤਲਾਬ ਵਿੱਚ ਪਾਣੀ ਪੀਣ ਉਹਦੇ ਵਿੱਚ ਹੀ ਗੰਦਗੀ ਕਰ ਦਿੰਦੇ ਨੇ ਤਲਾਬ ਵਿੱਚ ਪਾਣੀ ਪੀਣ ਉਹਦੇ ਵਿੱਚੋਂ ਲੰਘ ਕੇ ਭਰੇ ਚੱਲ ਜਾਂਦੇ ਨੇ ਤਲਾਬ ਵਿੱਚੋਂ ਪਾਣੀ ਪੀਣ ਪਰਤ ਕੇ ਤਲਾਬ ਦੇ ਸ਼ੁਕਰਗੁਜ਼ਾਰ ਨਹੀਂ ਹੁੰਦੇ ਉਹਦੇ ਵਿੱਚ ਹੀ ਮੱਝਾਂ ਬਹਿ ਕੇ ਨਹਾਉਣ ਲੱਗ ਪੈਂਦੀਆਂ ਨੇ ਪਾਣੀ ਮੈਲਾ ਕਰ ਦਿੰਦੀਆਂ ਨੇ ਕਹਿੰਦੇ ਜੇ ਸਿੱਖਣਾ ਸ਼ੁਕਰਗੁਜ਼ਾਰ ਕਿਵੇਂ ਹੋਈਦਾ ਹੈ ਸ਼ੁਕਰਾਨਾ ਕਿਵੇਂ ਕਰੀਦਾ ਹੈ ਇੱਕ ਮੋਰ ਕੋਲੋਂ ਸਿੱਖ ਜਦੋਂ ਮੋਰ ਤਲਾ ਦੇ ਪਾਣੀ ਪੀਣ ਆਉਂਦਾ ਹੈ ਉਹ ਚਾਰ ਕਦਮ ਹਟ ਕੇ ਪਿੱਛੇ ਖਲੋਂਦਾ ਹੈ ਆਪਣਾ ਸੀਸ ਝੁਕਾ ਕੇ ਲੰਬੀ ਚੁੰਝ ਕਰਕੇ ਪਾਣੀ ਪੀਂਦਾ ਹੈ ਫਿਰ ਕਦੇ ਪਾਣੀ ਵੱਲ ਪਿੱਠ ਨਹੀਂ ਕਰਦਾ ਉਹਨਾਂ ਪੈਰਾਂ ਨਾਲ ਦੋ ਚਾਰ ਕਦਮ ਪਿੱਛੇ ਨੂੰ ਹਟਦਾ ਹੈ ਉਹ ਪਾਣੀ ਦਾ ਸ਼ੁਕਰਗੁਜ਼ਾਰ ਰਹਿੰਦਾ ਹੈ ਐਦਾਂ ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਦਾਰ ਕਰੇ ਸਜਣਾ ਤੇਰੀ ਨજર ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹੋਵੇ ਚੁੱਕੇ ਸੀ ਛੁਕਾਵੇਂ ਅਦੋਂ ਪੈਰ ਨਾਲ ਪਿੱਛੇ ਹਟੇ ਔਰ ਗੁਰੂ ਗ੍ਰੰਥ ਸਾਹਿਬ ਦੀ ਪ੍ਰਗਰਮਾ ਕਰੇ ਜਿਵੇਂ ਪੂਰੀ ਨજર ਮੋਰ ਦੀ ਪਾਣੀ ਦੇ ਤਲਾਬ ਤੇ ਟਿਕੀ ਰਹਿੰਦੀ ਹੈ ਐਦਾਂ ਗੁਰੂ ਦੇ ਸਰਵਰ ਤੇ ਆ ਕੇ ਤੇਰੀ ਨજર ਗੁਰੂ ਗ੍ਰੰਥ ਸਾਹਿਬ ਤੇ ਟਿਕੀ ਰਹਿਣੀ ਚਾਹੀਦੀ ਹੈ ਤੂੰ ਬੰਦਿਆਂ ਦੇ ਕੱਪੜਿਆਂ ਦੀ ਵੇਖਿਆ ਨਾ ਕਰੇ ਤੂੰ ਲੋਕਾਂ ਵੱਲ ਨਾ ਵੇਖੇ ਕੌਣ ਹੈ ਇਹ ਗੁਰੂ ਦੀ ਮਤ ਹੈ ਭਾਈ ਸਾਹਿਬ ਭਾਈ ਵੀਰ ਸਿੰਘ ਲਿਖਦੇ ਕਹਿੰਦੇ ਧਾਇਆਂ ਆਈਆਂ ਗਾਇਆਂ ਸਰ ਤੇ ਪੀ ਪਾਣੀ ਕੰਡ ਮੋੜੀ ਨੱਚਦਾ ਮੋਰ ਆਇਆ ਜਲ ਪੀਤਾ ਕੰਡ ਨਾ ਮੋੜੀ ਥੋੜੀ ਸ਼ੱਲਾ ਤਰੇ ਮੋਰ ਦੀ ਦੇਣੀ ਪੀ ਪਾਣੀ ਤੁਦ ਨੂੰ ਲੋੜੀ ਉਹ ਮੋਰ ਵਰਗੀ ਤੇਰੇ ਅੰਦਰ ਤਰੇ ਪੈਦਾ ਹੋਦੇ ਤੂੰ ਗੁਰੂ ਦਾ ਸ਼ੁਕਰਗੁਜ਼ਾਰ ਰਵੇਂ ਇੱਥੇ ਰੋਸ ਕਰਨਾ ਵੇ ਮੈਨੂੰ ਆ ਨਹੀਂ ਮਿਲਿਆ ਆ ਨਹੀਂ ਮਿਲਿਆ ਜਦੋਂ ਆਵੇਂ ਦਿੱਤੀਆਂ ਦਾਤਾਂ ਦਾ ਸ਼ੁਕਰ ਕਰਨਾ ਆਇਆ ਕਰ ਹੱਥ ਜੋੜ ਕੇ ਕਹਿਆ ਕਰ ਦਾਤਾ ਤੂੰ ਮੈਨੂੰ ਇੰਨਾ ਕੁਝ ਦਿੱਤੇ ਤੇਰਾ ਸ਼ੁਕਰਾਨਾ ਹੈ ਰੋਸ ਨਾ ਕਰਨਾ ਹੀ ਕਿਉਂ ਜਿਨ੍ਹਾਂ ਚੀਜ਼ਾਂ 'ਤੇ ਰੁੱਸ ਰਿਹਾ ਰੱਬ ਉਹ বিনা ਦਵੇ ਪਹਿਲੀਆਂ ਦਿੱਤੀਆਂ ਵੀ ਖੋਲੇ ਤੂੰ ਕੀ ਕਰ ਲੇਂਗਾ ਗੁਰੂ ਨਾਲ ਰੋਸ ਨਾ ਕਰੀ 10 ਵਸਤੂ ਲੈ ਪਾਛੇ ਪਾਵੇ ਇੱਕ ਵਸਤੂ ਕਾਰਨ ਵਿਖੋਟ ਬਵਾਵੇ ਇੱਕ ਪੀਣਾ ਦੇ 10 ਪੀਹਰ ਲੈ ਤੋਂ ਮੂੜਾ ਉਹ ਕਹਾ ਕਰੇ ਗੁਰੂ ਦੀ ਮਤ ਲੈਣੀ ਹੈ ਮਤ ਕੀ ਹੈ ਪਾਤਸ਼ਾਹ ਕਹਿੰਦੇ ਨੇ ਹਮੇ ਛੱਡ ਕੇ ਆਈ ਗੁਰੂ ਦੀ ਮਤ ਇਹ ਹੈ ਹਰ ਬੰਦੇ ਵਿੱਚ ਗੁਣ ਵੀ ਹੈ ਕੋਈ ਤੇ ਔਗਣ ਵੀ ਹੈ ਗੁਰੂ ਦੀ ਮਤ ਇਹ ਹੈ ਤੂੰ ਗੁਣ ਕੱਢ ਲਈ ਔਗਣਾ ਬਲ ਧਿਆਨ ਨਾਲ ਦੇਈ ਕਿਉਂਕਿ ਔਗਣ ਸਾਰਿਆਂ ਵਿੱਚ ਹੈ ਔਰ ਯਾਦ ਰੱਖਿਓ ਵੱਡੇ ਤੋਂ ਵੱਡੇ ਔਗਣਾ ਨਾਲ ਭਰੇ ਬੰਦੇ 'ਚ ਵੀ ਕੋਈ ਨਾ ਕੋਈ ਗੋਣਾ ਹੈ ਭਾਈ ਗੁਰਦਾਸ ਸਾਹਿਬ ਨੇ ਕੋਪੌੜੀ ਲਿਖੀ ਕਹਿੰਦੇ ਦੁਆਪਰ ਦੇ ਅੰਦਰ ਦੋ ਗੁਰੂ ਹੋਏ ਗੁਰੂ ਦਰੋਣਾਚਾਰੀਆ ਔਰ ਗੁਰੂ ਕਿਰਪਾਚਾਰੀ ਦੋਮਾਂ ਨੇ ਆਪਣੇ ਸੇਵਕਾਂ ਦੀ ਪ੍ਰਖਿਆ ਲਈ ਜਦੋਂ ਪ੍ਰਖਿਆ ਲਈ ਪਾਂਡਵਾਂ ਦੇ ਵਿੱਚੋਂ 유ਦਿਸ਼ਠਰ ਨੂੰ ਚੁਣ ਲਿਆ ਕੌਰਵਾਂ ਦੇ ਵਿੱਚੋਂ ਦਰਯੋਧਨ ਨੂੰ ਚੁਣ ਲਿਆ ਦੋਵੇਂ ਗਿਆਨੀ ਬੰਦੇ ਨੇ ਦੋਮਾਂ ਨੂੰ ਚੁਣ ਕੇ ਕਿਹਾ ਸੂਰਜ ਡੁੱਬਣ ਤੱਕ ਇਹ ਦਰਯੋਧਨ ਤੂੰ ਕੋਈ ਭਲਾ ਬੰਦਾ ਲੱਭ ਕੇ ਲਿਆਉਣੇ ਜਿਹੜੇ ਪਿੰਡ ਚੋਂ ਮਿਲ ਜਾਏ ਸਭ ਤੋਂ ਭਲਾ ਬੰਦਾ ਲੱਭ ਕੇ ਲਿਆਉਣਾ ਤੇ ਜੁਦੇਸ਼ਟਰ ਨੂੰ ਕਿਹਾ ਸਭ ਤੋਂ ਬੁਰਾ ਬੰਦਾ ਲੱਭਣਾ ਹੈ ਸੂਰਜ ਡੁੱਬਣ ਤੱਕ ਜਿੰਨੇ ਪਿੰਡ ਘੁੰਮ ਲਾ ਸਭ ਤੋਂ ਬੁਰਾ ਬੰਦਾ ਲੱਭ ਕੇ ਲਿਆਉਣਾ ਚਲੇ ਗਏ ਸ਼ਾਮ ਪਈਆਂ ਦੋਵੇਂ ਖੱਲੀ ਆ ਗਏ ਹੁਣ ਗੁਰੂ ਕਿਰਪਾ ਚਾਰੀਆ ਪੁੱਛਦਾ ਹੈ ਕਹਿੰਦਾ ਦਰਯੋਦਨ ਤੈਨੂੰ ਭਲਾ ਬੰਦਾ ਲੱਭਣ ਲੈ ਗਿਆ ਸੀ ਕੋਈ ਭਲਾ ਲੱਭਿਆ ਨਹੀਂ ਕਹਿੰਦਾ ਜੀ ਜਿਹੜੇ ਪਿੰਡ ਵਿੱਚ ਮੈਂ ਗਿਆ ਨਾ ਜਾ ਕੇ ਪੁੱਛਿਆ ਤੁਹਾਡੇ ਪਿੰਡ ਵਿੱਚ ਸਭ ਤੋਂ ਚੰਗਾ ਬੰਦਾ ਕੌਣ ਹੈ ਕਹਿੰਦੇ ਉਹ ਨਹੀਂ ਨਾਮ ਲੈਤਾ ਜਦੋਂ ਮੈਂ ਉਹ ਚੰਗੇ ਬੰਦੇ ਕੋਲ ਗਿਆ ਉਹਦੇ ਨਾਲ ਗੱਲਾਂ ਕਰਦਿਆਂ ਕਰਦਿਆਂ ਮੈਨੂੰ ਇੱਕ ਓਗਣ ਨਜ਼ਰ ਆਇਆ ਆਹ ਬੰਦੇ ਵਿੱਚ ਆਹ ਓਗਣ ਬਹੁਤ ਵੱਡਾ ਹੈ ਮੈਂ ਅਗਲੇ ਪਿੰਡ ਚਲਾ ਗਿਆ ਜਾ ਕੇ ਪੁੱਛਿਆ ਸਭ ਤੋਂ ਭਲਾ ਬੰਦਾ ਕੋਈ ਪਿੰਡ ਵਿੱਚ ਦੱਸੋ ਜਿਹੜਾ ਬੰਦਾ ਭਲਾ ਦੱਸਿਆ ਉਹਦੇ ਵਿੱਚ ਕੋਈ ਨਾ ਕੋਈ ਓਗਣ ਲੱਭਿਆ ਭਲੇ ਤੋਂ ਭਲੇ ਬੰਦੇ ਵਿੱਚ ਵੀ ਮੈਨੂੰ ਔਗਣ ਲੱਭਿਆ ਇਸ ਲਈ ਮੈਂ ਖੱਲੀ ਆ ਗਿਆ ਮੈਨੂੰ ਕੋਈ ਭਲਾ ਨਹੀਂ ਲੱਭਿਆ ਕਹਿੰਦੇ ਜੁਦੇਸ਼ਟਰ ਤੈਨੂੰ ਬੁਰਾ ਲੱਭਣ ਲੈ ਗਿਆ ਸੀ ਫਿਰ ਬੁਰਾ ਕਿਉਂ ਨਹੀਂ ਲੱਭਿਆ ਵੇ ਤੈਨੂੰ ਤਾਂ ਜੁਦੇਸ਼ਟਰ ਕਹਿੰਦਾ ਜੀ ਜਿਹੜਾ ਪਿੰਡ ਵਿੱਚ ਸਭ ਤੋਂ ਬੁਰਾ ਬੰਦਾ ਸੀ ਨਾ ਮੈਂ ਉਹਦੇ ਕੋਲ ਚਲਾ ਗਿਆ ਜਦੋਂ ਪੁੱਛਿਆ ਸਭ ਤੋਂ ਬੁਰਾ ਬੰਦਾ ਕਹਿੰਦਾ ਜੀ ਫਲਾਨਾ ਉਹਦੇ ਕੋਲ ਗਏ ਜਦੋਂ ਉਹਦੇ ਨਾਲ ਗੱਲਬਾਤ ਕੀਤੀ ਉਹ ਚਿੱਤ ਗੁਣ ਨਜ਼ਰ ਆਇਆ ਬੰਦਾ ਤੇ ਬੁਰਾ ਹੈ ਪਰ ਕਹਿੰਦਾ ਸੱਚ ਹੈ लागले ਪਿੰਡ ਚਲਾ ਗਿਆ ਸਭ ਤੋਂ ਬੁਰਾ ਬੰਦਾ ਲੱਭਿਆ ਬੰਦਾ ਤਾਂ ਬਹੁਤ ਬੁਰਾ ਪਰ ਮਿੱਠਾ ਬਹੁਤ ਬੋਲਦਾ ਹੈ ਉਤੋਂ ਅਗਲੇ ਪਿੰਡ ਚਲਾ ਗਿਆ ਬੰਦਾ ਤਾਂ ਬਹੁਤ ਬੁਰਾ ਹੈ ਪਰ ਬੰਦੇ ਦੀ ਤਕਣੀ ਚੰਗੀ ਹੈ ਬੰਦੇ ਦੀ ਵਿਚਾਰ ਚੰਗੀ ਕਹਿੰਦਾ ਜੀ ਮੈਂ ਸ਼ਾਮਾਂ ਤੱਕ ਕਈ ਪਿੰਡ ਘੁੰਮ ਲੈ ਬੁਰੇ ਤੋਂ ਬੁਰੇ ਬੰਦੇ ਵਿੱਚ ਵੀ ਕੋਈ ਨਾ ਕੋਈ ਗੁਣ ਲੱਭ ਗਿਆ ਮੈਨੂੰ ਇਹ ਤੁਹਾਡੀ ਦ੍ਰਿਸ਼ਟੀ ਤੇ ਡਪੰਦਾ ਜਦੋਂ ਗੁਰੂ ਕੋਲੋਂ ਮਤ ਸਿੱਖਾਂਗੇ ਫਿਰ ਬੁਰੇ ਤੋਂ ਬੁਰੇ ਬੰਦੇ ਵਿੱਚੋਂ ਵੀ ਗੁਣ ਲੱਭ ਲਵੋਗੇ ਤੇ ਜੇ ਗੁਰੂ ਦੀ ਮਤ ਨਾ ਨ ਹੋਵੇ ਮਾਫ ਕਰਿਓ ਤੁਹਾਡੇ ਮੋਰੇ ਸੰਤ ਵੀ ਖੜਾ ਕਰਦੇ ਆ ਉਹ ਚੋਂ ਵੀ ਤੁਹਾਨੂੰ ਔਗਣ ਦਿਸਣਿਆ ਜਿਨ੍ਹਾਂ ਦੇ ਕੋਲ ਗੁਰੂ ਦੀ ਮਤ ਨਹੀਂ ਉਹ ਚੰਗੇ ਭਲੇ ਬੰਦਗੀ ਵਾਲੇ ਸੰਤਾਂ ਦੇ ਵਿੱਚੋਂ ਵੀ ਔਗਣ ਵੇਖ ਵੇਖ ਕੇ ਗੱਲਾਂ ਕਰਨਗੇ ਉਹਨਾਂ ਨੂੰ ਸੰਤ ਵਿੱਚੋਂ ਵੀ ਔਗਣ ਦਿਸਦੇ ਨੇ ਜਿਨ੍ਹਾਂ ਨੂੰ ਗੁਰੂ ਦੀ ਮੱਤ ਹੈ ਉਹਨਾਂ ਨੂੰ ਬੁਰੇ ਬੰਦੇ ਚੋਂ ਵੀ ਕੋਈ ਗੁਣ ਲੱਭ ਜਾਂਦਾ ਹੈ ਭਾਈ ਗੁਰਦਾਸ ਸਾਹਿਬ ਜੀ ਨੇ ਇਹ ਸਾਖੀ ਪੌੜੀ ਲਿਖੀ ਹੈ ਕਹਿੰਦੇ ਬੁਰਾ ਨਾ ਕੋਈ ਜੁਦੇਸ਼ਟਰ ਰੇ ਦੁਰਯੋਦਨ ਕੋ ਭਲਾ ਨਾ ਭਿਖੇ ਨਾ ਕਹਿੰਦੇ ਦੁਰਯੋਦਨ ਨੂੰ ਭਲਾ ਲੱਭਿਆ ਕੋਈ ਕਿਉਂ ਭਾਈ ਉਹਦੀ ਦ੍ਰਿਸ਼ਟੀ ਸੀ ਔਗਣ ਵੇਖਣ ਦੀ ਤੇ ਜੁਦੇਸ਼ਟਰ ਨੂੰ ਕੋਈ ਬੁਰਾ ਬੰਦਾ ਨਹੀਂ ਲੱਭਿਆ ਕਿਉਂ ਉਹਦੀ ਦ੍ਰਿਸ਼ਟੀ ਸੀ ਗੁਣ ਵੇਖਣ ਦੀ ਉਨੂੰ ਬੁਰੇ ਤੋਂ ਬੁਰੇ ਬੰਦੇ ਵਿੱਚ ਵੀ ਗੁਣ ਲੱਭੇ ਐ ਇਹੋ ਗੱਲ ਮੇਰੇ ਗੁਰੂ ਦੀ ਮਤ ਹੈ ਇਹਨੂੰ ਪਾਤਸ਼ਾਹ ਕਹਿੰਦੇ ਰਾਗ ਸੁਹੀ ਸ਼ੰਤ ਮਹੰਲਾ ਬਹਿਲਾ ਗੁਣਾ ਕਾ ਹੋਵੇ ਵਾਸਲਾ ਕੱਡ ਵਾਸ ਲਈ ਜੇ ਗੁਣ ਹੋਵਨ ਸਾਜਨਾ ਮਿਲ ਸਾਜ ਕਰੀਜੈ ਸਾਜ ਕਰੀਜੈ ਗੁਣਾ ਕੇਰੀ ਔਗਣ ਵਾਲੀ ਨਹੀਂ ਔਗਣ ਤਾਂ ਸਭ ਵਿੱਚ ਹੈ ਸਾਂਝ ਕਾਦੀ ਕਰਨੀ ਗੁਣਾ ਦੀ ਸਾਂਝ ਕਰੀ ਜੈ ਗੁਣਾ ਕੇਰੀ ਜਿਨ੍ਹਾਂ ਨੂੰ ਬਾਣੀ ਯਾਦ ਨਾਲ ਪੜਿਆ ਕਰੋ ਤੁਹਾਡੀ ਹਾਜ਼ਰੀ ਲੱਗੇ ਛੋਟ ਅਵਗਣ ਚੱਲੀ ਐ ਪਹਿਰੇ ਪਟੰਬਰ ਕਰ ਅਡੰਬਰ ਜਾਇ ਆਪਣਾ ਪੜ ਮੱਲੀ ਐ ਜਿੱਥੇ ਜਾਏ ਬਹੀ ਐ ਭਲਾ ਕਹੀ ਐ ਝੋਲ ਅੰਮ੍ਰਿਤ ਬੀਜੈ ਨਾ ਕਾ ਹੋਵੇ ਵਾਸਲਾ ਕਡ ਵਾਸ ਲਈਜੈ ਝੋਲ ਅੰਮ੍ਰਿਤ ਬੀਜੇ ਦਾ ਅਰਥ ਕਿਤੇ ਚ ਬੱਚੇ ਵਿੱਚ ਮੋਟਰ ਤੇ ਪਾਣੀ ਖੜਾ ਹੋਵੇ ਨਾ ਤੇ ਉਹ ਬਲ ਤੇ ਅਕਸਰ ਉੱਥੇ ਉਹ ਬਣਿਆ ਹੁੰਦਾ ਚ ਬੱਚਾ ਉਹ ਚ ਪਾਣੀ ਰਹਿੰਦਾ ਤੋ ਪਾਣੀ ਦੇ ਉੱਪਰ ਕਾਈ ਜੰਮ ਜਾਂਦੀ ਹੈ ਕਦੇ ਉਹ ਹੱਥ ਨਾਲ ਪਰੇ ਨੂੰ ਕਰਕੇ ਵੇਖੋ ਥੱਲੇੋਂ ਪਾਣੀ ਬਿਲਕੁਲ ਸਾਫ਼ ਨਜ਼ਰ ਆਉਂਦਾ ਏਦਾਂ ਪਾਤਸ਼ਾਹ ਕਹਿੰਦੇ ਔਗਣ ਸੰਸਾਰ ਵਿੱਚ ਸਭ ਵਿੱਚ ਹੈ ਪਰ ਗੁਰੂ ਦਾ ਸਿੱਖਾ ਗੁਰੂ ਦੀ ਮਤ ਹੈ ਕਿ ਝੋਲ ਅੰਮ੍ਰਿਤ ਬੀਜੈ ਔਗਣਾਂ ਨੂੰ ਪਰੇ ਕਰਕੇ ਗੁਣ ਕੱਢ ਲਿਆ ਕਰ ਤੂੰ ਔਗਣਾਂ ਤੋਂ ਕੀ ਲੈਣਾ ਇਹ ਗੁਰੂ ਦੀ ਮਤ ਹੈ ਕਿ ਸੰਜ ਕਰੀਜੈ ਗੁਣਾ ਕਰੀਜੈ